ਲਓ ਜੀ, ਆਪਾਂ ਪਹੁੰਚ ਗਏ ਬਾਬਾ ਜੀ ਦਰਬਾਰ ਸਾਹਿਬ। ਤੁਹਾਨੂੰ ਕਰਾਉਂਦੇ ਆ ਬਾਬਾ ਜੀ ਦੇ ਦਰਸ਼ਨ, ਠੀਕ ਆ? ਤੇ ਬਾਕੀ ਬਣੇ ਰਹੋ ਬਲੌਗ ਦੇ ਵਿੱਚ। ਰਾਹੁਲ ਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ ਪਹਿਲਾਂ ਤਾਂ, ਠੀਕ ਆ? ਤੁਹਾਨੂੰ ਅੱਜ ਬਾਬਾ ਜੀ ਦੇ ਦਰਸ਼ਨ ਕਰਾਉਂਦੇ ਆ। ਰੂਹ ਖੁਸ਼ ਹੋ ਗਈ ਦਰਬਾਰ ਸਾਹਿਬ ਦੇ ਆ ਕੇ, ਹਨਾ? ਜਦੋਂ ਸ਼ਹਿਰ 'ਚ ਹੀ ਅਸੀਂ ਐਂਟਰ ਕੀਤੇ, ਮਨ ਨੂੰ ਜਾਣੀ ਕਿ ਮਹਿਸੂਸ ਹੋਇਆ, ਹਾਂ ਬਈ ਐਨ ਵਧੀਆ ਜਾਣੀ ਕਿ ਹੋਇਆ, ਹਨਾ, ਕਿ ਅਸੀਂ ਆਪਣੇ ਗੁਰੂ ਦੇ ਘਰ ਆਏ ਹਾਂ, ਹਨਾ? ਤੇ ਬਾਕੀ ਬਣੇ ਰਹੋ ਬਲੌਗ ਦੇ ਵਿੱਚ, ਤੁਹਾਨੂੰ ਦਿਖਾਉਂਦੇ ਆ ਵੀਰੋ ਬਾਬਾ ਜੀ ਦੀ ਆਪਣੇ ਸੱਚੇ। ਹਾਂ, ਦੇਖ ਲਓ ਕਿੰਨੀ ਸੰਗਤ ਮੱਥਾ ਟੇਕਣ ਆਈ ਆ ਗੁਰੂ ਦੇ ਘਰੇ, ਠੀਕ ਆ? ਦੇਖੋ ਰਸ਼ ਦੇਖੋ।
ਨਹੀਂ ਨਹੀਂ, ਇੱਥੇ ਨਹੀਂ, ਕਚਰੇ ਵਾਲੇ ਬਾਕਸ ਹੀ ਕਹਿਣਾ।
ਆਹੋ
ਭਰਾਵਾ, ਪਿਛਲੀ ਵਾਰੀ ਤਿੰਨ ਸੌ ਦੀਆਂ ਉਹਨੇ ਫੋਟੋਆਂ ਖਿੱਚੀਆਂ ਛੇ।
ਬਿੱਲੋ, ਆਹੋ। ਲਓ ਜੀ, ਬਾਬਾ ਜੀ ਦੇ ਤੁਸੀਂ ਦਰਸ਼ਨ ਕਰੋ, ਤੁਹਾਨੂੰ ਕਰਾਉਂਦੇ ਆ, ਠੀਕ ਆ? ਆ ਸਾਰੀ ਸੰਗਤ ਆ ਵੀਰੋ, ਠੀਕ ਆ ਜੀ? ਦਰਸ਼ਨ ਗੁਰੂ ਦੇ ਕਰਨਾ ਜੀ, ਠੀਕ ਆ ਜੀ, ਬਾਬਾ ਜੀ ਦੇ। ਦੇਖੋ
ਜ਼ਿਲ੍ਹੇ ਵਾਲੇ ਬਾਗ ਨੂੰ ਚੱਲਦੇ ਆਂ।
ਨਾ ਉੱਥੇ ਵੀ ਚੱਲਾਂਗੇ।
ਮੇਰੀ ਗੱਲ ਸੁਣ, ਜੇ ਸ਼ਾਮ ਨੂੰ ਸਕੂਟਰੀ ਲਾਉਣੀ ਪਈ ਅੰਦਰ ਯਾਰ, ਲਾ ਦੇ ਉੱਥੇ ਅੱਲੇ ਦੇ ਬਾਹਰ ਖੜੀ ਆ। ਵਾਗਾ ਬਾਰਡਰ ਚਾਬੀ ਘਰੋਂ ਲੈ ਲਈ ਹੋਣੀ ਇੱਕ ਅੱਧੀ ਹੋਰ।
ਹੋ ਸਕਦਾ ਅੰਦਰ ਕੈਮਰਾ ਨਾ ਚੱਲ ਸਕੇ, ਠੀਕ ਹੈ, ਕਿਉਂਕਿ ਮੈਨੂੰ ਇਹ ਚੀਜ਼ ਵਧੀਆ ਨਹੀਂ ਲੱਗਦੀ ਮੈਂ ਆਪਣੇ ਗੁਰੂ ਦੇ ਕੋਲ ਜਾ ਕੇ ਕੈਮਰਾ ਚਲਾਵਾਂ, ਠੀਕ ਆ। ਤੇ ਕਿਉਂਕਿ ਇੱਕ ਮਰਿਆਦਾ ਹੁੰਦੀ ਆ, ਠੀਕ ਆ ਜੀ, ਤੇ ਉਸ ਮਰਿਆਦਾ ਦੇ ਵਿੱਚ ਆਪਾਂ ਰਹਿਣਾ ਆ, ਹਨਾ। ਹੋ ਸਕਦਾ ਬਾਹਰੋਂ ਮੈਂ ਤੁਹਾਨੂੰ ਦਰਸ਼ਨ ਕਰਾ ਦਵਾਂ ਬਾਬਾ ਜੀ ਦੇ, ਠੀਕ ਆ, ਪਰ ਅੰਦਰ ਜਾ ਕੇ ਕੋਲ ਜਾ ਕੇ ਜਾ ਕੇ ਉਹ ਨਹੀਂ, ਇੱਕ ਮਰਿਆਦਾ, ਠੀਕ ਆ ਜੀ, ਹਰੇਕ ਦੀ, ਉਹ ਆਪਾਂ ਮਰਿਆਦਾ ਦੇ ਵਿੱਚ ਰਹਿ ਕੇ ਕੈਮਰਾ ਚਲਾਉਣਾ ਵੀਰੋ, ਠੀਕ ਆ ਜੀ। ਉਹਲੇ ਗਲਤੀ ਵੱਲ ਮਾਫ ਕਰਿਓ ਮੇਰਾ ਭਰਾ ਸਾਰੇ ਜਾਣੇ, ਠੀਕ ਹੈ ਜੀ, ਹਨਾ।
ਬਹੁਤ ਗਰਮੀ ਆ ਬਾਬਾ।
ਹੂੰ।
ਆ ਯਾਰ ਆ ਛੱਡ ਦਈਏ ਬਿੰਦੂ, ਰੋਕ ਲਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੱਚਾ ਪਾਤਸ਼ਾਹ ਮਿਹਰ ਕਰਿਓ। ਠੀਕ ਹੈ ਜੀ, ਜਲ ਚੱਲ ਰਿਹਾ। ਠੀਕ ਹੈ ਜੀ, ਵਾਹਿਗੁਰੂ, ਜਲ ਪੀ ਰਿਹਾ।
ਚੱਲ ਆਇਆ ਦੇਖੀਏ।
ਇੱਕ ਮਰਿਆਦਾ ਦੇ ਵਿੱਚ ਰਹਿ ਕੇ ਆਪਾਂ ਤੁਹਾਨੂੰ ਇੱਕ ਕੈਮਰਾ ਮਾਰਾਂਗੇ, ਠੀਕ ਹੈ ਜੀ। ਹੁਣ ਆਪਾਂ ਕੈਮਰਾ ਬੰਦ ਕਰ ਦੇਣਾ, ਜੇ ਹੋ ਸਕਦਾ ਅੰਦਰ ਜਾ ਕੇ ਆਪਾਂ ਬਾਬਾ ਜੀ ਦੇ ਮਾੜੀ ਮੋਟੀ ਵੀਡੀਓ ਬਣਾ ਲਾਂਗੇ, ਉਹ ਵੀ ਲਾਊਡ ਹੋਈ ਤਾਂ, ਠੀਕ ਹੈ ਜੀ। ਮਰਿਆਦਾ ਤੋਂ ਬਿਨਾਂ ਆਪਾਂ ਕੱਖ ਨਹੀਂ ਆ ਵੀਰੋ, ਠੀਕ ਹੈ ਜੀ। ਰੱਛ ਤੁਹਾਡੇ ਸਾਹਮਣੇ ਆ, ਠੀਕ ਆ। ਸੰਗਤ ਦਾ, ਸੰਗਤ ਬਹੁਤ ਮੱਥਾ ਟੇਕਣ ਆਈ ਆ ਬਾਬਾ ਜੀ ਦੇ, ਠੀਕ ਆ। ਅੱਬਲ ਮੇਰੇ ਖਿਆਲ ਨਾਲ ਕੈਮਰਾ ਚਲਾਉਣ ਨਹੀਂ ਦਿੰਦੇ, ਮੈਂ ਚਲਾਇਆ ਆ, ਠੀਕ ਆ, ਬਾਬਾ ਜੀ ਦੇ, ਹਨਾ। ਤੇ ਬਾਕੀ ਤੁਹਾਨੂੰ ਦਿਖਾਲ ਦੇ ਅੰਦਰ ਜਾ ਕੇ ਬਾਬਾ ਜੀ ਦੇ ਦਰਸ਼ਨ ਕਰਾਉਂਦੇ ਆ ਬਾਹਰੋਂ, ਠੀਕ ਹੈ ਜੀ। ਜਿੱਦਾਂ ਮਰਿਆਦਾ ਹੋ ਸਕੇ ਪਹਿਲਾਂ ਪੁੱਛਾਂਗੇ ਆ ਵੀ ਕੈਮਰਾ ਚਲਾਉਣਾ ਅਲਾਊਡ ਆ ਜਾਂ ਨਹੀਂ ਹੈਗਾ, ਠੀਕ ਹੈ ਜੀ, ਹਨਾ। ਤੇ ਬਾਕੀ ਬਣੇ ਰਹੋ ਬਲੌਗ 'ਚ। ਕਰਾਤੇ ਆ, ਠੀਕ ਹੈ ਜੀ। ਹੱਥ ਧੋਣੇ ਆਪਾਂ। ਇੱਧਰ ਜੀ ਆ ਜਾਓ। ਵਾਹਿਗੁਰੂ ਵਾਹਿਗੁਰੂ। ਇੱਧਰ ਜੋੜੇ ਜਮਾ ਹੁੰਦੇ ਬਾਬਾ ਜੀ, ਠੀਕ ਹੈ ਜੀ। ਆਪਾਂ ਅੰਦਰ ਜਾ ਰਹੇ ਹਾਂ। ਦੇਖੋ ਜੇ ਕੈਮਰਾ ਚਲਾਉਣਾ ਅਲਾਊਡ ਹੋਇਆ ਫੇਰ ਆਪਾਂ ਕੈਮਰਾ ਚਲਾਉਣਾ, ਨਹੀਂ ਤਾਂ ਨਹੀਂ, ਠੀਕ ਹੈ ਜੀ। ਤੇ ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰਿਓ, ਠੀਕ ਹੈ ਜੀ। ਉੱਧਰ ਵੀ ਸੰਗਤ ਆ ਰਹੀ ਹੈ ਥੱਲੋਂ, ਠੀਕ ਹੈ। ਸੰਗਤ ਮੱਥਾ ਟੇਕਣ ਜਾ ਰਹੀ ਹੈ, ਠੀਕ ਹੈ। ਵਾਹਿਗੁਰੂ ਜੀ ਕਾ ਸੱਚਾ ਪਾਤਸ਼ਾਹ ਮਿਹਰ ਕਰਿਓ, ਠੀਕ ਹੈ ਜੀ। ਨਾ ਮੱਥਾ ਟੇਕਣਾ ਸਾਰਾ ਹੀ। ਅੰਦਰ ਮੇਰੇ ਖਿਆਲ ਨਾਲ ਕੈਮਰਾ ਚਲਾਉਣਾ ਨਹੀਂ ਅਲਾਊਡ, ਠੀਕ ਹੈ ਜੀ। ਤੇ ਤਾਂ ਆਪਾਂ ਇੱਥੇ ਕੈਮਰੇ ਦੀ ਬੱਸ ਕਰਦੇ, ਉੱਦਾਂ ਮਾੜੀ ਮੋਟੀ ਵੀਡੀਓ ਬਣਾ ਲਾਂਗੇ, ਠੀਕ ਹੈ ਜੀ। ਕਰੋ ਬਾਬਾ ਜੀ ਦੇ ਦਰਸ਼ਨ।
ਕਰੋ ਬਾਬਾ ਜੀ ਦੇ ਦਰਸ਼ਨ, ਠੀਕ ਹੈ ਜੀ। ਤੇ ਅੰਦਰੋਂ ਵੀ ਤੁਸੀਂ ਕੈਮਰਾ ਚਲਾ ਸਕਦੇ ਹੋ, ਉੱਦਾਂ ਬਾਹਰੋਂ ਲੋਕ ਫੋਟੋਆਂ ਵਗੈਰਾ ਖਿੱਚ ਰਹੇ ਆ, ਠੀਕ ਹੈ ਜੀ। ਜ਼ਿਆਦਾਤਰ ਆਪਾਂ ਦੇਖੇ ਨੈਟ ਨੈਟ 'ਤੇ ਆਪਾਂ ਪਾ ਨਹੀਂ ਸਕਦੇ ਹਾਂ ਨਾ ਜਿੱਦਾਂ ਫੋਟੋਆਂ, ਠੀਕ ਹੈ ਜੀ, ਅਲਾਊਡ ਨਹੀਂ। ਉੱਦਾਂ ਮੈਂ ਤੁਹਾਨੂੰ ਦਰਸ਼ਨ ਕਰਾਤੇ ਬਾਬਾ ਜੀ ਦੇ, ਠੀਕ ਨਹੀਂ। ਉਹ ਬਾਬਾ ਜੀ ਦਾ ਉਹ ਜਲ ਚੱਲ ਰਿਹਾ ਬਾਬਾ ਜੀ ਦਾ, ਠੀਕ ਆ। ਸਾਰੇ ਵਾਹਿਗੁਰੂ, ਜਲ ਚੱਲ ਰਿਹਾ ਇੱਧਰ ਬਾਬਾ ਜੀ ਦਾ। ਸੰਗਤ ਜੀ
ਕੋਈ ਹਾਲਤ ਖਰਾਬ ਹੋ ਜਾਏਗੀ, ਛੋੜਨਾ।
ਅੱਛਾ ਦੇਖੋ ਬਾਬਾ ਜੀ, ਕਰੋ ਬਾਬਾ ਜੀ ਦੇ ਦਰਸ਼ਨ। ਰਸ਼ ਬਹੁਤ ਜ਼ਿਆਦੇ ਆ। ਇੱਧਰ ਸੰਗਤ ਬੈਠੀ ਆ ਬਾਬਾ ਜੀ।
ਇੱਥੇ ਕੀ ਹੈ ਬਿੰਦੋ?
ਆ ਜਾ। ਹੁਣ ਆਪਾਂ ਗਾਂਹ ਤੋਂ ਵੀਰੋ ਕੈਮਰਾ ਬੰਦ ਕਰ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਬਾਅਦ ਚ ਕੈਮਰਾ ਬਲੌਗ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ, ਕਿਉਂਕਿ ਆਪਾਂ ਮਰਿਆਦਾ 'ਚ ਰਹਿਣਾ, ਠੀਕ ਹੈ ਜੀ। ਗਾਂਹ ਆਪਾਂ ਲੈ ਕੇ ਨਹੀਂ ਕੈਮਰਾ ਜਾ ਸਕਦੇ, ਠੀਕ ਹੈ ਜੀ। ਬਾਬਾ ਦੀਪ ਸਿੰਘ ਜੀ ਤੇ ਬਾਬਾ ਜੀ ਦਾ ਮੱਥਾ ਟੇਕ ਲਿਓ ਸਾਰੀ ਸੰਗਤ ਦੇਖ ਕੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਬੰਦ ਕਰ ਦੇਣਾ ਵੀਰੋ ਕੈਮਰਾ, ਜਲ ਆ ਗਿਆ, ਠੀਕ ਹੈ। ਉੱਥੋਂ ਕਰਦੇ ਬਾਬਾ ਜੀ ਤੋਂ, ਬਾਬਾ ਦੀਪ ਸਿੰਘ ਜੀ ਤੋਂ, ਗੁਰੂ ਆਪਣੇ ਤੋਂ, ਸਾਡੇ ਗੁਰੂ ਆ, ਠੀਕ ਹੈ ਜੀ। ਅਸੀਂ ਤਾਂ ਕੁਛ ਵੀ ਪੈਰਾਂ ਦੀ ਮਿੱਟੀ ਵਰਗੇ ਨਹੀਂ ਹੈਗੇ ਬਾਬਾ ਜੀ ਦੇ, ਠੀਕ ਆ। ਦੇਖੋ ਸੱਚੇ ਪਾਤਸ਼ਾਹ ਮਿਹਰ ਕਰਿਓ, ਸੱਚੇ ਪਾਤਸ਼ਾਹ ਥਾਤੋਂ ਬਿਨਾਂ ਅਸੀਂ ਮਿੱਟੀ ਦੇ ਆ, ਠੀਕ ਹੈ ਜੀ। ਦੇਖੋ ਸੱਚੇ ਪਾਤਸ਼ਾਹ। ਚਲੋ ਠੀਕ ਹੈ ਜੀ, ਇੱਥੋਂ ਆਪਾਂ ਕੈਮਰਾ ਬੰਦ ਕਰ ਦੇਣਾ ਵੀਰੋ। ਕਰੋ ਬਾਬਾ ਜੀ ਦੇ ਦਰਸ਼ਨ, ਗੱਜ ਗੱਜ ਕਰਾ ਬੁਲਾਵੇ ਨਾਲ ਹੋ ਜਾਵੇ, ਬਾਬਾ ਦੀਪ ਸਿੰਘ ਦੇ ਮਨ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਸ੍ਰੀ ਫਤਿਹ। ਵਾਹਿਗੁਰੂ ਖਾਲਸਾ ਫਤਿਹ। ਬਾਬਾ ਜੀ ਸੇਵਾ ਕਰ ਰਹੇ ਸੰਗਤ ਵੀਰੋ। ਵਾਹਿਗੁਰੂ ਕਾ ਖਾਲਸਾ ਫਤਿਹ। ਵਾਹਿਗੁਰੂ ਕਾ ਖਾਲਸਾ ਫਤਿਹ ਬਾਬਾ ਜੀ।
ਜਿਹੜੇ ਮਹਾਰਾਜ ਦੀ
ਨੂੰ ਭਾਵੇ। ਸਤਿ ਸ੍ਰੀ ਅਕਾਲ। ਗੱਲ ਚੱਲ ਰਿਹਾ, ਰਾਹੁਲ ਪਤਾ ਨਹੀਂ ਕਿੱਧਰ ਚਲ ਗਿਆ ਬਾਬਾ ਜੀ। ਠੀਕ ਹੈ, ਫੋਨ ਕਰਦਾ ਉਹਨੂੰ ਇੱਥੇ ਖੜ ਕੇ। ਵਾਹਿਗੁਰੂ ਕਾ ਖਾਲਸਾ ਫਤਿਹ ਜੀ। ਰੂਹ ਖੁਸ਼ ਹੁੰਦੀ ਆ ਰਾਹੁਲ, ਹਾਏ ਸੰਗਤ ਸੇਵਾ ਕਰਦੀ ਦੇਖ ਕੇ। ਦੇਖੋ ਬਾਬਾ ਜੀ ਸੇਵਾ ਕਰ ਰਹੀ ਆ ਸੰਗਤ, ਰੂਹ ਖੁਸ਼ ਹੁੰਦੀ ਆ ਦੇਖ ਕੇ। ਇੱਧਰ ਵੀ ਦੇਖੋ ਜੀ ਸੇਵਾ ਚੱਲ ਰਹੀ ਆ, ਸਰੋਵਰ ਦੀ ਵੀ ਸੇਵਾ ਚੱਲ ਰਹੀ। ਦੇਖੋ ਦੇਖੋ ਕਿੰਨੀ ਰੂਹ ਖੁਸ਼ ਹੁੰਦੀ ਆ ਸੰਗਤ ਦਾ ਦੇਖ ਕੇ ਹਨਾ। ਦੱਸਿਓ ਕਮੈਂਟ ਕਰਕੇ ਬਾਬਾ ਜੀ। ਠੀਕ ਹੈ ਜੀ, ਰੂਹ ਖੁਸ਼ ਹੋ ਰਹੀ ਆ। ਦੇਖੋ ਸੇਵਾ ਚੱਲ ਰਹੀ ਆ, ਬੱਚੇ ਵੀ ਕਰ ਰਹੇ ਆ ਸੇਵਾ। ਠੀਕ ਹੈ ਜੀ, ਵਾਹਿਗੁਰੂ ਵਾਹਿਗੁਰੂ। ਦੇਖੋ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਉੱਧਰੋਂ ਵੀ ਆਪਾਂ ਬੂਟ ਚੱਕ ਲਾਂਗੇ, ਨੇੜੇ ਆ।
ਇੱਧਰ ਵੀ ਲੰਗਰ ਹਾਲ ਆ, ਜਾਂਦੇ ਆਪਾਂ ਲੰਗਰ ਛਕ ਕੇ ਬਾਬਾ ਜੀ ਦਾ। ਠੀਕ ਹੈ ਜੀ, ਰਸ਼ ਦੇਖੋ ਤੇ ਲੰਗਰ ਚੱਲਦਾ ਹੋਇਆ, ਨਹੀਂ ਤਾਂ ਆਪਾਂ ਚਾਹ ਪੀ ਕੇ ਬਾਬਾ ਜੀ ਦੇ ਚੱਲ ਜਾਣਾ। ਠੀਕ ਹੈ ਜੀ, ਦੇਗ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ, ਘੱਟ ਹੋਣਾ ਪਹੁੰਚ ਗਏ ਆਪਾਂ। ਚੱਲਦਾ ਲੰਗਰ ਵੀ, ਚਾਹ ਚੱਲ ਰਹੀ ਬਾਬਾ ਜੀ, ਦੇਗ। ਠੀਕ ਹੈ ਜੀ, ਤੇ ਲੰਗਰ ਹਾਲ ਆ ਬਾਬਾ ਜੀ ਇਹ ਸਾਰਾ। ਦੇਖੋ ਲੰਗਰ ਖਾਣ ਜਾ ਰਹੀ ਹੈ ਸੰਗਤ, ਇੱਥੇ ਬਾਹਲੀ ਵੀਡੀਓ ਨਹੀਂ ਬਣਾ ਸਕਦੇ। ਠੀਕ ਹੈ ਜੀ, ਇੱਧਰ ਸੰਗਤ ਸੇਵਾ ਕਰ ਰਹੀ ਹੈ ਸਾਰੀ। ਠੀਕ ਹੈ ਜੀ, ਵਾਹਿਗੁਰੂ ਦਾ ਖਾਲਸਾ ਫਤਿਹ ਜੀ ਬਾਬਾ ਜੀ। ਠੀਕ ਹੈ ਜੀ, ਇੱਧਰ ਬਾਟੀਆਂ ਜਮ੍ਹਾਂ ਕਰਾ ਰਹੇ ਜਿਹੜੇ ਘੋੜੇ ਵਾਲੀਆਂ। ਠੀਕ ਹੈ ਜੀ, ਤੇ ਆਪਾਂ ਜਾਵਾਂਗੇ ਹੁਣ ਵਾਪਸ, ਇੱਧਰ ਹੀ ਵਾਪਸ ਹੋ ਜਾਂਦੇ ਆ ਬਾਬਾ ਜੀ। ਇੱਧਰ ਸੇਵਾ ਕਰਦੇ ਬਾਬਾ ਜੀ ਸਾਰੇ ਹੀ। ਠੀਕ ਹੈ ਜੀ, ਇੱਧਰ ਬਾਟੀਆਂ ਵਰਤਾ ਰਹੇ ਆ ਜਿਹੜੇ ਲੰਗਰ ਖਾਣ ਜਾ ਰਹੇ ਆ, ਉਹ ਉੱਧਰ ਆ ਬਾਬਾ ਜੀ ਆ ਦੇਖੋ। ਠੀਕ ਹੈ ਜੀ, ਇੱਧਰ ਹੀ ਜਾ ਹੋ ਜਾਂਦਾ, ਇੱਧਰ ਸੰਗਤ ਸੇਵਾ ਕਰ ਰਹੀ ਆ। ਠੀਕ ਹੈ ਜੀ, ਵਾਹਿਗੁਰੂ ਵਾਹਿਗੁਰੂ। ਇੱਧਰ ਸੰਗਤ, ਇੱਧਰ ਥਾਲ ਥਾਲ ਪਰਤਾ ਰਹੇ ਆ ਲੰਗਰ ਵਾਲਿਆਂ ਨੂੰ। ਸਾਡੇ ਭਾਗਾ ਜੀ ਸੀ ਰਾਹੁਲ ਨੇ ਕਹਿੰਦਾ ਲੰਗਰ ਛਕਣਾ ਨਹੀਂ, ਮੈਂ ਕਿਹਾ ਚਲੋ ਦੇਗ ਛਕ ਕੇ ਆਉਂਦੇ ਚਾਹ। ਠੀਕ ਹੈ ਜੀ, ਵੀਡੀਓ ਦੇ ਵਿੱਚ ਕੱਟ ਹੋਣਗੇ ਉਹਲੇ ਮਾਫੀ ਚਾਹੁੰਦਾ, ਵੀਡੀਓ ਕੱਟਣੀ ਪੈਂਦੀ ਹੈ ਕਈ ਵਾਰੀ ਸਾਰੀ। ਠੀਕ ਹੈ ਜੀ, ਤਾਂ ਕਰਕੇ ਇੱਧਰ ਸੰਗਤ ਬੈਠੀ ਆ, ਜਿਹੜੇ ਲੰਗਰ ਖਾਣ ਗਏ ਉਹਨਾਂ ਦੀ ਵੇਟ ਕਰਦੇ ਆ। ਠੀਕ ਆ, ਹੁਣ ਆਪਾਂ ਜਾਵਾਂਗੇ ਵਾਪਸ, ਹਨਾ। ਰਾਹੁਲ ਦੇਖੋ ਕਿੱਧਰ ਬੈਠਾ ਆ, ਇੱਧਰ ਦਰਬਾਰ ਸਾਹਿਬ ਬਾਬਾ ਜੀ ਦਾ। ਠੀਕ ਆ, ਦੇਖੋ ਕਿੱਥੇ ਆ ਸੰਗਤ ਬੈਠੀ ਸਾਰੀ।